ਸਾਰੇ ਪੰਜਾਬ ਨਿਵਾਸੀਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ASI Kewal Singh, incharge traffic education cell, district Moga. ਸਾਰੇ ਪੰਜਾਬ ਨਿਵਾਸੀਆਂ ਨੂੰ ਬੇਨਤੀ ਹੈ ਕਿ ਜਿਹੜੇ ਬੱਚਿਆਂ ਨੇ ਪੰਜਾਬ ਪੁਲਿਸ ਦੀ 24 ਵਾਲੀ ਭਰਤੀ ਦੇ ਫਾਰਮ ਭਰੇ ਸੀ, ਪਲੀਜ਼ ਉਹ ਨੋਟ ਕਰੋ ਕਿ ਕੱਲ ਤੋਂ ਉਹਨਾਂ ਦੇ ਪੇਪਰ ਸ਼ੁਰੂ ਹੈ 1 ਤਰੀਕ ਦੇ। ਅੱਜ ਦੂਜਾ ਦਿਨ ਹੈ ਪੇਪਰ ਦਾ। ਜਿਹੜੇ ਬੱਚਿਆਂ ਨੂੰ ਹਜੇ ਤੱਕ ਰੋਲ ਨੰਬਰ ਨਹੀਂ ਮਿਲੇ, ਪਲੀਜ਼ ਉਹ ਵੈਬਸਾਈਟ ਤੇ ਜਾ ਕੇ ਆਪਣਾ ਚੈੱਕ ਕਰੋ ਔਰ ਆਪਣੇ ਰੋਲ ਨੰਬਰ ਪ੍ਰਾਪਤ ਕਰੋ। ਸਭ ਤੋਂ ਜਿਹੜੀ ਜ਼ਰੂਰੀ ਗੱਲ ਹੈ ਜੀ ਕਿ ਬੱਚੇ ਨੋਟ ਕਰਨ, ਜਿਹੜੀ ਸਵੇਰ ਵਾਲੀ ਟਰਮ ਹੈ ਜੀ, ਉਹ ਤੁਸੀਂ ਆਪਣੇ ਜਿੱਥੇ ਵੀ ਤੁਹਾਡਾ ਪੰਜਾਬ ਵਿੱਚ ਪੇਪਰ ਹੋ ਰਿਹਾ ਹੈ, 7:30 ਵਜੇ ਤੁਹਾਡੀ ਐਂਟਰੀ ਸ਼ੁਰੂ ਹੈ, 7:30 ਤੋਂ ਲੈ ਕੇ 8:30 ਤੱਕ, 9 ਵਜੇ ਪੇਪਰ ਸ਼ੁਰੂ ਹੈ। ਜਿਹੜੀ ਸ਼ਾਮ ਵਾਲੀ ਟਰਮ ਹੈ, ਉਹ 12:30 ਤੋਂ ਲੈ ਕੇ 1:30 ਵਜੇ ਤੱਕ ਐਂਟਰੀ ਹੈ, 2 ਵਜੇ ਪੇਪਰ ਸ਼ੁਰੂ ਹੈ। ਬੱਚਿਆਂ ਨੂੰ ਬੇਨਤੀ ਹੈ ਕਿ ਟਾਈਮ ਸਿਰ ਆਪਣੇ ਪੇਪਰ ਤੇ ਆਇਆ ਕਰੋ ਤਾਂ ਜੋ ਤੁਹਾਨੂੰ ਕੋਈ ਪ੍ਰੋਬਲਮ ਨਾ ਆ ਸਕੇ। ਖਾਸ ਤੌਰ ਤੇ ਲੜਕੀਆਂ ਨੋਟ ਕਰੋ, ਜਿਹੜੀਆਂ ਬੱਚੀਆਂ ਦੇ ਕੰਨਾਂ 'ਚ ਕੋਕੇ ਪਾਏ ਹੁੰਦੇ ਆ ਜਾਂ ਨੱਕ ਦੇ ਵਿੱਚ ਪਾਇਆ ਹੁੰਦਾ ਕੁਝ ਵੀ, ਜਾਂ ਕੰਨਾਂ 'ਚ ਮੁਕਰੀਆਂ ਪਾਈਆਂ ਹੁੰਦੀਆਂ, ਉਹ ਲਾਹ ਕੇ ਆਉਣੀਆਂ, ਜਾਂ ਮੋਟੇ ਕੜੇ ਆ, ਉਹ ਵੀ ਲਾਹ ਕੇ ਆਉਣੇ ਆ, ਔਰ ਕਿਸੇ ਨੇ ਬੈਲਟ ਨਹੀਂ ਲਾ ਕੇ ਆਉਣੀ, ਇਸ ਚੀਜ਼ ਦਾ ਧਿਆਨ ਰੱਖਣਾ ਹੈ। ਖਾਸ ਤੌਰ ਤੇ ਮੋਗੇ ਬਾਰੇ ਨੋਟ ਕਰੋ ਜੀ, ਕਿਉਂਕਿ ਇੱਥੇ ਛੋਟੀ ਜਿਹੀ ਪ੍ਰੋਬਲਮ ਦੇਖੀ ਅੱਜ। ਇਹ ਲਾਜਪਤ ਰਾਏ ਕਾਲਜ ਦੇ ਵਿੱਚ ਹੈ ਜੀ। ਸਾਡੇ ਮੋਗੇ ਡਿਸਟ੍ਰਿਕਟ ਦੇ ਵਿੱਚ ਚਾਰ ਕਾਲਜ ਨੇ, ਇੱਕ ਘੱਲ ਕਲਾਂ ਹੈ, ਇੱਕ ਢੁੱਡੀਕੇ ਹੈ, ਦੋ ਜੀਤਵਾਲ ਹੈ। ਤੁਸੀਂ ਜਦੋਂ ਵੀ ਗੂਗਲ ਮੈਪ ਤੇ ਐਡਰੈਸ ਪਾਉਣਾ ਹੈ, ਇਹ ਪੂਰਾ ਐਡਰੈਸ ਪਾਉਣਾ ਹੈ ਤਾਂ ਜੋ ਤੁਸੀਂ ਸਹੀ ਟਿਕਾਣੇ ਤੇ ਆ ਸਕੋ। ਸਾਰੇ ਬੱਚਿਆਂ ਨੂੰ ਫੇਰ ਬੇਨਤੀ ਹੈ ਕਿ ਪਲੀਜ਼ ਟਾਈਮ ਸਿਰ ਆਓ ਔਰ ਆਪਣੇ ਪੇਪਰ ਟਾਈਮ ਸਿਰ ਦਿਓ। ਖਾਸ ਤੌਰ ਤੇ ਧਿਆਨ ਰੱਖੋ ਕਿ ਆਪਣੇ ਜਿਹਨਾਂ ਦੇ ਰੋਲ ਨੰਬਰ ਨਹੀਂ ਆਏ, ਉਹ ਵੈਬਸਾਈਟ ਤੇ ਆ ਕੇ ਆਪਣੇ ਰੋਲ ਨੰਬਰ ਲੈ ਲੈਣ। ਇੰਨਾ ਕਹਿੰਦੇ ਖਿਮਾ ਦੇ ਜਾਚਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।